ਐਨ ਆਰ ਆਈ ਵੀਰ ਵੱਧ ਚੜ ਕੇ ਸਾਥ ਦੇਣ, ਠੀਕ ਆ। ਆਪਾਂ ਇੱਕ ਇੱਕ ਘਰ ਵੀ ਸਾਂਭ ਲਈਏ ਤੇ ਆਪਣਾ ਮਾਝਾ ਸੰਭਲ ਗਿਆ, ਠੀਕ ਆ।
ਪੰਜਾਬੀ ਸਟਾਰ Mankirat Aulakh ਅੱਜ
ਹੁਣ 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 ਅੱਗੇ ਆ ਵੀ ਜਿਹੜਾ ਮਾਲਵੇ ਚ ਆ, ਜਿਹੜਾ ਫਿਰੋਜ਼ਪੁਰ ਕਹਿੰਦੇ ਆ, ਬਸ ਰਲ ਮਿਲ ਕੇ ਉਹ ਨਜਿੱਠੀਏ, ਠੀਕ ਆ। ਪੈਸਾ ਪੰਜਾਬੀਆਂ ਕੋਲ ਇੰਨਾ ਮੀਂਹ ਵਰਗੂ ਵਰ੍ਹਾ ਦਾਂਗੇ।
ਮਾਝੇ ਵਾਲਿਆਂ ਨੇ ਲੱਗਦਾ ਫਿਰ ਬਹਾਦਰੀ ਸਬੂਤ ਦਿੱਤਾ ਹੈ, ਕਿਉਂਕਿ
ਔਲਖ ਜੋ ਨੇ ਉਹ ਮੌਜੂਦ ਹੈਗੇ ਨੇ, ਤਾਂ
ਭਾਜੀ
ਇਤਿਹਾਸ ਹੈ ਮਾਝੇ ਵਾਲਿਆਂ ਦਾ।
ਗੱਲ ਕਰਦੇ ਆ।
ਭਾਜੀ ਭਾਜੀ ਲੜੀ ਆ, ਮੈਂ ਕਹਿੰਦਾ ਬਸ ਇੱਕ ਚੀਜ਼ ਕਰੀਏ, ਜਿਹੜੇ ਮਾਝੇ 'ਚ ਘਰਾਂ 'ਚ ਸਹਿੰਦੇ ਆ, ਜਿਹੜੇ ਘਰਾਂ ਫਲੱਡ ਆਇਆ, ਇੱਕ ਮੰਨ ਲਓ ਪਿੰਡ 'ਚ ਦਸ ਘਰ ਤਕੜੇ ਆ, ਠੀਕ ਆ, ਕੋਈ ਤੀਹ ਚਾਲੀ ਘਰ ਜੇ ਮੰਨ ਲਓ ਮੱਧਮ ਆ, ਜਿਨ੍ਹਾਂ ਦੇ ਘਰਾਂ 'ਚ ਪਾਣੀ ਆ ਗਿਆ, ਪਾਣੀ ਖੜਾ, ਲੋਕੀ ਉਹਦਾ ਘਰ ਨਹੀਂ ਛੱਡ ਰਹੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਆਪਾਂ ਕੁਛ ਦਿਨਾਂ ਦੀ ਗੱਲ ਆ, ਕੀਮਤੀ ਸਮਾਨ ਕੱਢ ਲਓ, ਕੁਛ ਦਿਨਾਂ ਦੀ ਗੱਲ ਆ ਵੀ ਇਹਦੇ ਨਾਲ ਬੈਕਟੀਰੀਆ, ਮੱਛਰ, ਐਵੇਂ ਦੀਆਂ ਚੀਜ਼ਾਂ ਬਹੁਤ ਬਿਮਾਰੀਆਂ ਤੋਂ ਬਚੋ, ਠੀਕ ਆ, ਸਭ ਕੁਝ ਸਾਂਭ ਲਾਂਗੇ।
ਸਰ, ਤੁਹਾਡੇ ਵੱਲ ਵੇਖ ਕੇ ਸਾਡਾ ਹੌਸਲਾ, ਸਾਡੀ ਫਸਲ ਖਰਾਬ ਹੋ ਗਈ, ਵੇਖੋ ਚਿਹਰੇ ਤੇ ਖੁਸ਼ੀ।
ਹਾਂ, ਕੋਈ ਨਹੀਂ, ਕੋਈ ਨਹੀਂ, ਫਸਲਾਂ ਸਭ ਬਾਬੇ ਨੇ, ਸਭ ਬਾਬੇ ਨੇ।
ਤੁਹਾਡੇ ਵੱਲ ਵੇਖ ਕੇ ਹੌਸਲਾ ਸਰ।
ਅੱਜ ਮੈਂ ਇੱਕ ਥਾਂ ਤੇ ਜਾ ਕੇ ਆਇਆ, ਬਲਾਈਂਡ ਸੀ ਉਹ, ਠੀਕ ਹੈ, ਦਸ ਲੱਖ ਲੱਗਣਾ ਘਰ ਦਾ, ਆਪਾਂ ਕਿੰਨੀ ਸੇਵਾ ਕਰਕੇ ਆਇਆ, ਚਾਰ ਲੱਖ ਰੁਪਈਆ, ਚਾਰ ਲੱਖ ਦੇ ਕੇ ਆਇਆ। ਮੈਂ ਘਰ ਸਟਾਰਟ ਕਰੋ, ਠੀਕ ਹੈ, ਦਸ ਲੱਖ ਰੁਪਈਏ ਤਾਂ ਕਹਿੰਦੇ ਵੀ ਬਣ ਜਾਣਾ। ਮੈਂ ਘਰ ਸਟਾਰਟ ਕਰੋ, ਰੁਪਈਏ ਨਾਲੋਂ ਨਾਲ ਆ ਗਏ, ਠੀਕ ਆ। ਪੈਸੇ ਪੰਜਾਬੀਆਂ ਕੋਲ ਬਹੁਤ ਆ, ਬਖਸ਼ਾ, ਪੈਸੇ ਪੂਹੇ ਵਾਲੀ ਗੱਲ ਨਹੀਂ, ਆਪਾਂ ਬਸ ਤਕੜੇ ਹੋ ਕੇ ਇਹਨੂੰ।